ਬੰਦ ਕਮਰੇ ਦੇ ਵਿੱਚ ਅੰਗੀਠੀ ਬਾਲ ਕੇ ਮਾਂ ਪੁੱਤ ਸੋ ਰਹੇ ਸੀ, ਪਰ ਉਹਨਾਂ ਦੇ ਨਾਲ ਇੱਕ ਵੱਡਾ ਹਾਦਸਾ ਵਾਪਰ ਗਿਆ। ਜਿੱਥੇ ਠੰਡ ਦਾ ਮੌਸਮ ਹੈ ਔਰ ਭਾਰੀ ਠੰਡ ਤੋਂ ਬਚਣ ਦੇ ਲਈ ਲੋਕ ਵੱਖ-ਵੱਖ ਉਪਰਾਲੇ ਕਰਦੇ ਨੇ ਕਿ ਠੰਡ ਤੋਂ ਬਚਣ, ਤਾਂ ਇਸੇ ਤਰੀਕੇ ਦੇ ਨਾਲ ਮਾਂ ਪੁੱਤ ਆਪਣੇ ਕਮਰੇ ਦੇ ਵਿੱਚ ਅੰਗੀਠੀ ਬਾਲ ਕੇ ਸੁੱਤੇ ਸੀਗੇ ਔਰ ਦਮ ਘੁੱਟਣ ਦੇ ਨਾਲ ਦੋਨਾਂ ਦੀ ਮੌਤ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਖਬਰ ਨੂੰ ਸ਼ੇਅਰ ਕਰਨਾ ਵੀ ਬਣਦਾ ਹੈ ਤਾਂ ਕਿ ਜਿਹੜੇ ਹੋਰ ਲੋਕ ਨੇ ਉਹ ਵੀ ਸਾਵਧਾਨ ਤੇ ਸੁਚੇਤ ਰਹਿਣ। ਇਹ ਮੰਦਭਾਗੀ ਖਬਰ ਮੋਹਾਲੀ ਤੋਂ ਸਾਹਮਣੇ ਆਈ ਹੈ, ਜਿੱਥੇ ਮੋਹਾਲੀ ਦੇ ਵਿੱਚ ਅੰਗੀਠੀ ਜਗਾ ਕੇ ਬੰਦ ਕਮਰੇ ਵਿੱਚ ਸੁੱਤੇ ਮਾਂ ਪੁੱਤ ਦੀ ਦਮ ਘੁੱਟਣ ਦੇ ਨਾਲ ਮੌਤ ਹੋ ਗਈ ਹੈ, ਜਦਕਿ ਪਿਤਾ ਨੂੰ ਬੇਹੋਸ਼ੀ ਦੀ ਹਾਲਤ ਵਿੱਚ ਹਸਪਤਾਲ ਦੇ ਵਿੱਚ ਲਿਜਾਂਦਾ ਗਿਆ ਹੈ, ਜਿੱਥੇ ਉਸ ਦੀ ਹਾਲਤ ਵੀ ਨਾਜ਼ੁਕ ਬਣੀ ਹੋਈ ਹੈ। ਹਾਲਾਂਕਿ ਦੱਸੀਏ ਤਾਂ ਮਾਲਕ ਜੋ ਸੀ ਉਸਨੇ ਦੱਸਿਆ ਕਿ ਉਸਦੇ ਕਮਰੇ ਦੇ ਵਿੱਚ ਜਦੋਂ ਗਿਆ ਸੀਗਾ ਤਾਂ ਦਰਵਾਜ਼ਾ ਖੜਖੜਾਇਆ, ਮਗਰੋਂ ਅੰਦਰੋਂ ਕੋਈ ਜਵਾਬ ਨਹੀਂ ਮਿਲਿਆ। ਉਹਨੇ ਪੁਲਿਸ ਨੂੰ ਤੁਰੰਤ ਫੋਨ ਕੀਤਾ। ਜਦ ਪੁਲਿਸ ਨੇ ਆ ਕੇ ਦਰਵਾਜ਼ਾ ਤੋੜਿਆ ਤੇ ਅੰਦਰ ਜਾ ਕੇ ਦੇਖਿਆ ਤੇ ਮਾਂ ਤੇ ਬੱਚਾ ਦੋਵੇਂ ਜਾਣੇ ਮਰੇ ਪਏ ਹੋਏ ਸੀਗੇ ਔਰ ਜੋ ਉਹ ਪਤੀ ਸੀਗਾ ਉਹ ਸਾਹ ਉਸਦੇ ਚੱਲ ਰਹੇ ਸੀ ਪਰ ਉਹ ਬੇਹੋਸ਼ ਸੀਗਾ। ਇਹ ਘਟਨਾ 26-27 ਦਸੰਬਰ ਦੇ ਕਰੀਬ ਜਿਹੜੀ ਵਾਪਰੀ ਹੈ। ਕਿਹਾ ਜਾ ਰਿਹਾ ਕਿ ਰਾਤ ਨੂੰ Punjab ਗ੍ਰੇਟ ਸੁਸਾਇਟੀ ਨਿਊ ਚੰਡੀਗੜ੍ਹ ਵਿਖੇ ਵਾਪਰੀ ਔਰ ਜਿੱਥੇ ਮਕਾਨ ਮਾਲਕ ਅਨੁਸਾਰ ਉਹ ਨੇਪਾਲ ਦਾ ਰਹਿਣ ਵਾਲਾ ਜਿਹੜਾ ਵਿਅਕਤੀ ਸੀਗਾ ਉਸਦੇ ਘਰ ਘਰੇਲੂ ਨੌਕਰ ਵਜੋਂ ਕੰਮ ਕਰਦਾ ਹੈ ਤੇ ਨਾਲ ਦੀ ਨਾਲ ਫਿਰ ਪਤਨੀ ਜਿਹੜੀ ਆ ਉਹ ਉਸਦੇ ਕਰੀਬ 1.5 ਸਾਲ ਦਾ ਪੁੱਤਰ ਜਿਹੜਾ ਸੀਗਾ ਔਰ ਘਰ ਦੇ ਨੌਕਰ ਜਿਹੜੇ ਸੀ ਕੁਆਟਰ ਦੇ ਵਿੱਚ ਰਹਿੰਦੇ ਸੀਗੇ ਇਹ, ਔਰ ਉਸ ਤੋਂ ਬਾਅਦ ਘਰ ਦੇ ਵਿੱਚ ਠੰਡ ਤੋਂ ਬਚਣ ਦੇ ਲਈ ਉਹਨਾਂ ਨੇ ਅੰਗੀਠੀ ਬਾਲ ਕੇ ਰੱਖੀ ਸੀ ਆਪਣੇ ਕਮਰੇ ਦੇ ਵਿੱਚ ਔਰ ਦੇਰ ਰਾਤ ਜਦੋਂ ਉਸ ਨੂੰ ਸਾਹ ਲੈਣ ਦੇ ਵਿੱਚ ਤਕਲੀਫ ਹੋਈ ਤਾਂ ਉਸ ਤੋਂ ਬਾਅਦ ਜਿਹੜੇ ਪਤਨੀ ਸੀਗੇ ਔਰ ਬੱਚਾ ਸੀਗੇ ਉਹਨਾਂ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਹੇ ਸੀ ਪਰ ਦੋਨੋਂ ਬੇਹੋਸ਼ ਹੋ ਗਏ। ਹਾਲਾਂਕਿ ਤੁਹਾਨੂੰ ਦੱਸੀਏ ਤਾਂ ਇਹ ਜਦੋਂ ਦਮ ਘੁੱਟਣ ਦੇ ਨਾਲ ਤਿੰਨੋਂ ਜਾਣੇ ਕਮਰੇ ਦੇ ਵਿੱਚ ਸੁੱਤੇ ਹੋਏ ਸੀਗੇ ਔਰ ਮਾਂ ਪੁੱਤ ਨੇ ਤਾਂ ਦਮ ਤੋੜ ਦਿੱਤਾ ਪਰ ਜਿਹੜਾ ਪਤੀ ਆ ਉਹ ਬੇਹੋਸ਼ ਹੋ ਗਿਆ ਔਰ ਉਸ ਨੂੰ ਤੁਰੰਤ ਜਦੋਂ ਹਸਪਤਾਲ ਦੇ ਵਿੱਚ ਲਿਜਾਂਦਾ ਗਿਆ ਤਾਂ ਉੱਥੇ ਵੀ ਹਾਲੇ ਉਸ ਦੀ ਹਾਲਤ ਜਿਹੜੀ ਆ ਨਾਜ਼ੁਕ ਦੱਸੀ ਹੋਈ ਹੈ। ਹਾਲਾਂਕਿ ਤੁਹਾਨੂੰ ਦੱਸੀਏ ਤਾਂ ਇਹ ਬਹੁਤ ਸਾਰੇ ਮਾਮਲੇ ਜਿਹੜੇ ਤੁਸੀਂ ਅਕਸਰ ਦੇਖੇ ਹੋਣੇ ਨੇ ਜਿੱਥੇ ਕਿ ਅੰਗੀਠੀਆਂ ਜਿਹੜੇ ਲੋਕ ਆਪਣੇ ਕਮਰਿਆਂ ਦੇ ਵਿੱਚ ਬਾਲ ਲੈਂਦੇ ਨੇ ਔਰ ਕਮਰਾ ਪੂਰੀ ਤਰ੍ਹਾਂ ਬੰਦ ਹੁੰਦਾ ਔਰ ਦਮ ਘੁੱਟਦਾ, ਧੂੰਆਂ ਫੈਲਦਾ, ਉਸ ਦੇ ਨਾਲ ਬੇਹੋਸ਼ ਹੋ ਜਾਂਦੇ ਨੇ ਲੋਕ। ਤਾਂ ਇਹ ਲਾਪਰਵਾਹੀਆਂ ਲੋਕ ਹੀ ਖੁਦ ਕਰਦੇ ਨੇ ਔਰ ਖੁਦ ਹੀ ਉਹਨਾਂ ਨੂੰ ਖਮਿਆਜੇ ਇਹਨਾਂ ਦੇ ਭੁਗਤਣੇ ਪੈਂਦੇ ਨੇ। ਔਰ ਜੇਕਰ ਤੁਸੀਂ ਘਰਾਂ ਦੇ ਵਿੱਚ ਅੰਗੀਠੀ ਜਾਂ ਹੀਟਰ ਵਗੈਰਾ ਕੁਝ ਵੀ ਆਪਣੇ ਕਮਰਿਆਂ 'ਚ ਲਗਾਉਂਦੇ ਹੋ ਤੇ ਤੁਹਾਨੂੰ ਜੋ ਹੈ ਤੁਰੰਤ ਜਾਂ ਤਾਂ ਫਿਰ ਜਿਹੜੀ ਅੰਗੀਠੀ ਉਸ ਨੂੰ ਬਾਹਰ ਕੱਢ ਦੇਣਾ ਚਾਹੀਦਾ ਸੌਣ ਦੇ ਸਮੇਂ, ਜਾਂ ਫਿਰ ਤੁਹਾਡੇ ਕਮਰੇ ਖੁੱਲ੍ਹੇ ਹੋਣੇ ਚਾਹੀਦੇ ਨੇ ਕਿ ਅੰਦਰ ਜੋ ਹੈ ਜਿਹੜਾ ਧੂੰਆਂ ਆ ਉਹ ਇਕੱਠਾ ਨਾ ਹੋਵੇ ਔਰ ਤੁਹਾਨੂੰ ਕੋਈ ਨੁਕਸਾਨ ਨਾ ਹੋਵੇ। ਤਾਂ ਇਹ ਮੋਹਾਲੀ ਦੇ ਵਿੱਚ ਇੱਕ ਵੱਡਾ ਹਾਦਸਾ ਵਾਪਰ ਗਿਆ, ਜਿੱਥੇ ਕਮਰੇ ਦੇ ਵਿੱਚ ਮਾਂ ਪੁੱਤ ਤੇ ਜਿਹੜੇ ਸੀਗੇ ਪਤੀ ਪਤਨੀ ਯਾਨੀ ਕਿ ਔਰ ਬੱਚਾ ਸੁੱਤੇ ਹੋਏ ਸੀਗੇ ਔਰ ਜਿਨ੍ਹਾਂ ਦੇ ਵਿੱਚੋਂ ਮਾਂ ਪੁੱਤ ਦੀ ਜਿਹੜੀ ਮੌਤ ਹੋ ਗਈ ਔਰ ਪਤੀ ਜਿਹੜਾ ਬੇਹੋਸ਼ ਹਾਲਾਤਾਂ ਦੇ ਵਿੱਚ ਹਸਪਤਾਲ ਉਸ ਨੂੰ ਲਿਜਾਂਦਾ ਗਿਆ, ਪਰ ਉੱਥੇ ਹਾਲੇ ਉਸਦੇ ਹਾਲਾਤ ਨਾਜ਼ੁਕ ਬਣੇ ਹੋਏ ਨੇ। ਇਹ ਲੋਕਾਂ ਦੀ ਮਦਦ ਲਈ, ਜਾਗਰੂਕ ਕਰਨ ਦੇ ਲਈ ਇਸ ਵੀਡੀਓ ਨੂੰ ਸ਼ੇਅਰ ਕਰਨਾ ਵੀ ਬਣਦਾ ਤਾਂ ਕਿ ਜਿਹੜੀ ਖਬਰ ਹੈ ਲੋਕਾਂ ਤੱਕ ਪਹੁੰਚ ਸਕੇ ਔਰ ਜਿਹੜੇ ਲੋਕ ਨੇ ਉਹ ਵੀ ਸੁਚੇਤ ਰਹਿਣ। ਤਾਂ ਇਸੇ ਤਰੀਕੇ ਦੇ ਨਾਲ ਅਸੀਂ ਹੋਰ ਖਬਰਾਂ ਲੈ ਕੇ ਹਾਜ਼ਰ ਹੁੰਦੇ ਰਵਾਂਗੇ, ਪਰ ਇਸ ਵੀਡੀਓ ਨੂੰ ਆਪਣੀ ਜ਼ਿੰਮੇਵਾਰੀ ਸਮਝ ਕੇ ਵਧੇਰੇ ਸ਼ੇਅਰ ਜ਼ਰੂਰ ਕਰ ਦਿਓ।